ਆਹ ਦੇਖੋ ਕੀ ਕਰਦੇ ਪਏ ਆ,
हम कुछ सालों से यही है, सदियों से यही।
ਅਮਰੂਦ ਤੋੜਦੇ।
ਹੈ ਹੱਥ ਪਵਾ ਬਲੋਕਾਂ ਦੀ ਪਈ ਆ।
ਤੇ ਇੱਧਰ ਮੰਮੀ ਜੀ ਨੇ ਮੈਨੂੰ ਫੜਾਇਆ ਹੈ, ਮੰਮੀ ਆਪ ਟੋਰ ਨਾ ਘੁੰਮਦੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ Mahal Vlog 'ਚ ਸਵਾਗਤ ਹੈ। ਤੇ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਹੁਣ ਅਸੀਂ ਜਾਣਾ ਕਾਲਜ। ਤੇ ਮੰਮੀ ਜੀ ਪਾਉਂਦੇ ਪਏ ਆ ਰੋਟੀ ਕਿਚਨ 'ਚ ਪੈਕ ਕਰਦੇ ਹੋਏ, ਲੈ ਕੇ ਜਾਣੀ ਹੈ। ਸੋ ਫਿਰ ਅਸੀਂ ਮਿਲਦੇ ਹਾਂ ਕਾਲਜ ਜਾ ਕੇ ਤੇ ਫਿਰ ਉੱਥੇ ਮਿਲਦੇ ਹਾਂ, ਉੱਥੇ ਸਾਰਿਆਂ ਨਾਲ ਗੱਲਾਂ ਬਾਤਾਂ ਕਰਦੇ ਹਾਂ। ਸੋ ਇਸ ਤਰ੍ਹਾਂ ਬਣੇ ਰਹਿਣਾ। ਆਹ ਦੇਖੋ ਕੀ ਕਰਦੇ ਪਏ ਆ,
हम कुछ सालों से यही है, सदियों से यही।
ਅਮਰੂਦ ਤੋੜਦੇ। ਅਮਰੂਦ ਦੇਖੋ,
हमें
ਇਹਨਾਂ ਨੇ ਤੋੜ ਹੀ ਲਿਆ ਫਾਈਨਲੀ ਇੱਕ ਡੰਡੇ ਦੇ ਨਾਲ।
ਫਾਈਨਲੀ ਅਸੀਂ ਉਧਰ ਚੱਲੇ ਆ। ਇੱਕ ਡੰਡੇ ਦੇ ਨਾਲ ਸਾਡੀ ਬਹੁਤ ਮਿਹਨਤ ਲੱਗੀ ਹੈ।
ਹਾਂ ਹਾਂ, ਓ ਫਿਰ ਧਿਆਨ ਨਾਲ, ਧਿਆਨ ਨਾਲ।
ਆਪਾਂ।
ਲੋ ਜੀ, ਫਾਈਨਲੀ ਅਸੀਂ ਘਰੇ ਆ ਗਏ ਹਾਂ ਤੇ ਮੰਮੀ ਜੀ ਕੋਲ ਬਹਿ ਗਏ ਹਾਂ। ਕਿਉਂ ਮੰਮੀ ਜੀ?
ਹੂੰ, ਹਾਂਜੀ।
ਹਾਂਜੀ, ਹੁਣ ਅਸੀਂ ਗੱਲਾਂ ਕਰ ਰਹੇ ਹਾਂ। ਅੱਜ ਕਿੱਦਾਂ ਦਾ ਦਿਨ ਰਿਹਾ ਮੰਮੀ ਜੀ? ਅੱਜ ਨਾ ਗਿੰਨੀ ਆਈ ਨਾ ਜਸ਼ਕ ਆਈ, ਮੇਰਾ ਦਿਨ ਪੁੱਛੋ।
ਅੱਛਾ, ਉਹਦੇ ਬਿਨਾਂ ਦਿਲ ਨਹੀਂ ਲੱਗਦਾ ਹੈ ਤੇਰਾ?
ਹਾਂਜੀ, ਹੋਰ ਕੀ। ਮੈਂ ਪ- ਪਹਿਲਾਂ ਤਾਂ ਕਹਿੰਦੀ ਸੀ ਕੱਲ੍ਹ ਫੋਨ ਕਰਕੇ ਮੈਂ ਆਉਣਾ ਆ, ਆਉਣਾ ਆ, ਤੂੰ ਆ ਜੀ, ਆਪਾਂ ਇੱਦਾਂ ਕਰਾਂਗੇ, ਗੱਲਾਂ ਕਰਾਂਗੇ, ਪਰ ਆਈ ਨਹੀਂ।
ਹਾਂ
ਜਦੋਂ ਮੈਂ ਸਵੇਰੇ ਫੋਨ ਕਰਕੇ ਪੁੱਛਿਆ, ਕਹਿੰਦੀ ਮੈਂ ਤਾਂ ਆਉਣਾ ਨਹੀਂ।
ਹਾਂ।
ਹੁਣ ਪੇਪਰ ਆ ਸੋਮਵਾਰ ਨੂੰ, ਕਹਿੰਦੇ ਪੇਪਰ 'ਤੇ ਹੀ ਆਉਂਗੀ ਕਹਿੰਦੀ ਮੈਂ।
ਅੱਛਾ, ਹੁਣ ਛੁੱਟੀਆਂ? ਹੁਣ ਕੱਲ੍ਹ ਦੀ ਤਾਂ ਸੰਡੇ ਆ।
ਹਾਂਜੀ, ਕੱਲ੍ਹ ਨੂੰ ਛੁੱਟੀ ਆ, ਪਰਸੋਂ ਨੂੰ ਪੇਪਰ ਆ।
ਕੱਲ੍ਹ ਨੂੰ ਅਸੀਂ ਜਾਵਾਂਗੇ ਨਵੇਂ ਸ਼ਹਿਰ।
ਤੇ ਹਾਂਜੀ, ਸ਼ੋਪਿੰਗ ਤੇ। ਹਾਂਜੀ, ਸ਼ਹਿਰ ਜਾਣਾ ਸੀ, ਨਵਾਂ ਸ਼ਹਿਰ। ਚਲੋ ਕੱਲ੍ਹ ਦਾ ਟੂਰ ਦੇਖਾਂਗੇ।
ਤੁਹਾਨੂੰ ਨਵਾਂ ਸ਼ਹਿਰ ਘੁਮਾਵਾਂਗੇ।
ਹਾਂਜੀ, ਕੱਲ੍ਹ ਦਾ ਟੂਰ ਦਿਖਾਵਾਂਗੇ ਕਿੱਦਾਂ ਦਾ ਹੈਗਾ। ਹਾਂਜੀ, ਕਹਿੰਦੇ ਸਵੇਰ ਹੋ ਗਈ ਆ ਤੇ ਇੱਧਰ ਸਰ੍ਹੋਂ ਦੇ ਸਾਗ ਨੂੰ ਲੱਗ ਗਿਆ ਹੈ ਪਾਣੀ, ਪਰ ਹਾਲੇ ਤੱਕ ਸਰ੍ਹੋਂ ਪਤਾ ਨਹੀਂ ਹੋਈ ਆ ਕਿ ਨਹੀਂ ਹੋਈ ਆ।
ਭੰਗ ਜਿਹੀ ਲੱਗਦੀ ਆ।
ਤੇ ਫਿਰ ਵੀ ਅਸੀਂ ਪਾਣੀ ਲਾਣਾ ਆ, ਕਾਮਯਾਬ ਹੋਊ ਨਾ ਹੋ ਸਾਨੂੰ ਪਤਾ। ਮੰਮੀ ਜੀ ਧਿਆਨ ਨਾਲ, ਮੈਂ ਗਈ ਸੀ ਹੁਣ ਪੈਪ ਦੇ ਨਾਲ। ਓ ਮੰਮੀ ਜੀ, ਇੱਧਰ ਹੀ। ਹਾਂਜੀ, ਮੰਮੀ ਦਾ ਅੱਧੀ ਥੱਕ ਗਏ। ਮੈਂ ਵਲੋਗ ਬਣਾ ਰਹੀ, ਤੁਸੀਂ ਉਧਰ ਲਾ ਲਓ, ਉੱਥੇ ਰੱਖ ਦੋ।
ਬਲੌਗ ਦੀ ਪਈ ਆ। ਹਾਂ,
ਭਰਾ, ਪੈਰ ਤੇ ਨਾ ਮਾਰਿਓ।
ਚੱਕ ਫਿਰ ਹੈ ਹੱਥ ਪਵਾ, ਬਲੋਕਾਂ ਦੀ ਪਈ ਆ।
ਲੈ ਵੀ ਲੈ ਵੀ, ਹੱਥ ਪਵਾ ਦੋ, ਨਹੀਂ ਨਾ।
ਇਹ ਗੱਲ ਤੂੰ ਤਾਂ ਥੱਲੇ ਰੱਖ ਦੇ
ਤੈਨੂੰ ਮੰਮੀ ਕਿਹਾ ਮੈਂ ਉੱਧਰ ਰੱਖਿਆ ਉਹ ਦੁਕਾਨ ਵੱਲ।
ਤੇ ਚਾਬੀ ਲੈ ਕੇ ਆ।
ਆਓ ਜੀ, ਹੁਣ ਚਾਬੀ ਲਿਆਉਣੀ ਪੈਣੀ ਆ, ਤਾਂ ਹੀ ਕੰਮ ਸੂਤ ਆਣਾ, ਨਹੀਂ ਤਾਂ ਕੰਮ ਔਖਾ ਹੀ ਹੈ। ਕੋਈ ਨਾ, ਫੇਰ ਲਿਖ ਦੇਵਾਂਗੇ।
ਹਾਏ ਹਾਏ, ਤੇ ਭਾਰ ਹੀ ਬਹੁਤ ਹੈ।
ਹੁਣ ਤਿਆਰ ਹੋ ਜਾਈਏ, ਅਸੀਂ ਜਾਣਾ ਨਵੇਂ ਸ਼ਹਿਰ। ਕਿਉਂ ਮੰਮੀ ਜੀ? ਹਾਂਜੀ ਹਾਂਜੀ, ਮੰਮੀ ਹਲੇ ਅੱਧੀ ਆ।
ਜਾਣਾ ਜੇ ਨਹਾ ਨੂਹ ਕੇ ਜਾਵਾਂਗੇ।
ਮੰਮੀ ਮੈਨੂੰ ਝਿੜਕਾਂ ਮਾਰਨਾ ਪਿਆ, ਉਹ ਅੱਧੀ ਆ ਮੈਂ ਨਾ, ਮੈਂ ਫਿਰ ਵੀ ਅਸੀਂ ਬਣਾ ਲਿਆ।
ਲੈ।
ਚਲੋ ਹੁਣ ਮਿਲਦੇ ਆ ਫਿਰ ਜਦੋਂ ਚੱਲਾਂਗੇ।
ਬਲੋਕਰਾਂ ਦਾ ਬੜਾ।
ਹਾਂਜੀ, ਅਸੀਂ ਹੋ ਗਏ ਹੁਣ ਤਿਆਰ, ਮੰਮੀ ਜੀ ਕਾਹਲੀ 'ਚ ਕਿਉਂਕਿ ਜਾਣਾ ਸੀ ਨਵੇਂ ਸ਼ਹਿਰ shopping ਕਰਨ, ਹਨਾ ਮੰਮੀ ਜੀ?
ਹਾਂਜੀ।
ਚਲੋ ਹੁਣ ਚੱਲਦੇ ਹਾਂ ਤੇ ਬਹੁਤ ਟਾਈਮ ਹੋ ਗਿਆ, ਮੰਮੀ ਜੀ ਨੂੰ ਕਾਹਲੀ ਪਈ ਆ, ਕਹਿੰਦੇ ਚਲੋ ਚਲੋ ਲੇਟ ਹੋ ਜਾਣਾ ਨਹੀਂ ਤਾਂ। ਚਲੋ ਹੁਣ ਪਹੁੰਚਦੇ ਆ, ਫਿਰ ਮਿਲਦੇ ਆ। ਲੋ ਜੀ, ਆਪਾਂ ਹੁਣ ਆ ਗਏ ਆ ਤੇ ਹੁਣ ਦੇਖਦੇ ਆ ਇਹ ਕੱਪੜੇ ਅਸੀਂ। ਇੱਧਰ ਮੰਮੀ ਜੀ ਵੀ ਦੇਖਦੇ ਆ, ਦੇਖਿਓ। ਲੋ ਜੀ, ਸਾਨੂੰ ਮੈਮ ਦੱਸਦੇ ਹੋਏ ਤੇ ਅਸੀਂ ਸਿਲੈਕਟ ਕਰ ਰਹੇ ਹਾਂ ਤੇ ਦੇਖ ਸਕਦੇ ਹੋ ਤੁਸੀਂ ਵੀ ਆਇਓ ਜ਼ਰੂਰ, ਬਹੁਤ ਵਧੀਆ ਤੁਹਾਨੂੰ ਕੁਆਲਿਟੀ ਮਿਲੂਗੀ ਇੱਥੇ ਤੇ ਰੇਟ ਵੀ ਬਹੁਤ ਸਹੀ ਹੈ ਇਹਨਾਂ ਦੇ ਸਾਰੇ।
ਇਹਦੇ ਵਿੱਚ ਗ੍ਰੀਨ ਕਲਰ
ਸੋ ਹੁਣ ਅਸੀਂ ਲੈਂਦੇ ਹਾਂ ਤੇ ਫਿਰ ਦੱਸ ਮਿਲਦੇ ਹਾਂ। ਲੋ ਜੀ, ਮੰਮੀ ਜੀ ਦੇਖਦੇ ਹੋਏ ਆਪਣੇ ਵਾਸਤੇ ਕੱਪੜੇ। ਕੋਟੀ ਕਹਿੰਦੇ ਇੱਦਾਂ ਕੱਢੋ ਜੀ, ਉੱਦਾਂ ਕੱਢੋ ਜੀ।
ਉਹ ਵੀ ਅੱਛਾ ਹੈ।
ਮੈਮ ਸਾਨੂੰ ਹੈਲਪ ਕਰਾਉਂਦੇ ਹੋਏ ਨਾਲ। ਮੈਮ ਵੀ ਗੜ੍ਹਸ਼ੰਕਰ ਦੇ ਆ।
ਆਹ ਵਾਲੀ ਦੇਖਣੀ, ਆਹ ਵਾਲੀ ਦੇਖ ਲਓ, ਆਹ ਵੀ
ਆਹ ਠੀਕ ਹੈ।
ਹਾਂ।
ਅੱਛੀ ਹੈ।
ਹਾਂ।
ਬਾਕੀ ਗਰਮ ਸਟਾਫ ਆ ਜਿੱਦਾਂ।
ਬਾਲਟੀ ਚੱਕੂਗਾ।
ਲੋ ਜੀ, ਇੱਧਰ ਰਸ਼ ਵੀ ਦੇਖ ਸਕਦੇ ਹੋ, ਬਹੁਤ ਸਾਰੇ ਇੱਥੇ ਲੈਣ ਵਾਸਤੇ ਆਉਂਦੇ ਆ। ਤੇ ਇੱਧਰ ਮੰਮੀ ਜੀ ਨੇ ਮੈਨੂੰ ਫੜਾਇਆ ਹੈ, ਮੰਮੀ ਆਪ ਟੋਰ ਨਾ ਘੁੰਮਦੇ ਹੋਏ, ਆਪਾਂ ਸਮਾਨ ਦੇਖਦੇ ਹੋਏ ਨਾਲੇ ਚੱਕਦੇ ਹੋਏ ਦੇਖ ਸਕਦੇ ਹੋ ਕਿ ਹੂੰ ਕਾਫੀ ਹੈ, ਕਾਫੀ ਤੁਹਾਨੂੰ ਚੋਇਸ ਇੱਧਰ ਮਿਲ ਜੂਗੀ ਇੱਥੇ ਹੂੰ ਸਹੀ ਰੇਟ 'ਤੇ।
ਮੋਲ ਕਾਫੀ ਵੱਡਾ। ਜਿੱਦਾਂ ਦੀ ਮਰਜ਼ੀ ਲਓ।
ਲੋ ਜੀ, ਹੁਣ ਕਹਿੰਦੇ ਸ਼ੂ ਲੈਣੇ ਅਸੀਂ, ਹੈਂ ਮੰਮੀ ਜੀ? ਮੰਮੀ ਜੀ ਵੀ ਦੇਖਦੇ ਹੋਏ ਆਪਣੇ ਲਈ। ਹੁਣ ਅਸੀਂ ਵੀ ਦੇਖਦੇ ਹਾਂ ਕਿਹੜੇ ਲਈਏ ਕਿਹੜੇ ਨਹੀਂ। ਰੇਟ ਵੀ ਬਹੁਤ ਸਹੀ ਮਿਲ ਜਾਂਦਾ ਇੱਥੇ। ਮੰਮੀ ਜੀ ਤਾਂ ਗਵਾਚ ਗਏ ਐਨੇ ਸ਼ੂ ਦੇ।
ਸਮਝ ਨਹੀਂ ਆ।
ਕਹਿੰਦੇ ਇੱਧਰਲੀ ਸਾਈਡ ਸ਼ਾਂਤੀ ਬੜੀ ਆ, ਕੋਈ ਰਸ਼ ਨਹੀਂ ਹੈਗਾ, ਕੋਈ ਰੌਲਾ ਨਹੀਂ ਹੈਗਾ। ਲੋ ਜੀ, ਇੱਧਰ ਵੀ ਦੇਖ ਸਕਦੇ ਹਾਂ।
ਹਾਂ, ਵਧੀਆ ਗਰਮੀ ਆ।
ਲੋ ਜੀ, ਹੁਣ ਅਸੀਂ ਲੈ ਲਿਆ ਸਮਾਨ ਤੇ ਹੁਣ ਰੇਟ ਬਣਾਇਆ ਜਾ ਰਿਹਾ ਤੇ ਫਿਰ ਅਸੀਂ ਜਾਣਾ ਆ ਸ਼ਹਿਰ ਵੱਲ ਅੱਗੇ, ਨਵੇਂ ਸ਼ਹਿਰ। ਸਾਰਾ ਸਮਾਨ ਲੈ ਲਿਆ ਅਸੀਂ। ਲੋ ਜੀ, ਦੀ ਮਿਲੇ, ਇਹ ਵੀ ਆਪਣੇ ਸ਼ਹਿਰ ਦੇ ਹੀ ਆ। ਚਲੋ ਹਾਂਜੀ, ਠੀਕ ਹੈ, thank you, ਤੁਸੀਂ ਹੈਲਪ ਕਰਾਈ ਸਾਡੀ। ਓਕੇ ਬਾਏ। ਤੁਸੀਂ ਵੀ ਜ਼ਰੂਰ ਆਇਓ, ਪੁਲ ਦੇ ਕੋਲ ਹੈ ਇਹ ਮੋਲ ਤੇ ਜ਼ਰੂਰ ਤੁਸੀਂ ਵਿਜ਼ਿਟ ਕਰੋ, ਇੱਥੇ ਆਉਣਾ ਤੇ ਸਹੀ ਰੇਟ, ਬਹੁਤ ਸਹੀ ਰੇਟ 'ਤੇ ਆ ਸਾਰਾ ਸਮਾਨ ਮਿਲਦਾ ਤੇ ਤੁਸੀਂ ਵੀ ਜ਼ਰੂਰ ਆਇਓ ਸਾਰੇ ਜਣੇ।
ਆਹ ਵੀ ਸ਼ੂਜ਼
ਲੋ ਵੀ, ਅਸੀਂ ਹੁਣ ਪਹੁੰਚ ਗਏ ਹਾਂ ਸਾਰਾ ਸ਼ਹਿਰ ਖਰੀਦ ਕੇ।
ਕਿਉਂਕਿ ਦੇਖ ਸਕਦੇ ਹੋ ਇੱਧਰ ਕੱਪੜਿਆਂ ਦੇ, ਉੱਧਰ ਮੰਮੀ ਜੀ ਸਬਜ਼ੀ ਫਰੂਟਸ ਸਾਰੇ ਚੱਕੇ ਹੋਏ ਆ, ਚੱਲੇ ਆ ਹੁਣ।
ਹਾਂ,
ਚਲੋ ਫਿਰ ਮਿਲਦੇ ਆ ਅਸੀਂ।
ਆਹ ਤੇਰੇ ਬੂਟ ਰਹਿ ਗਏ।
ਹਾਂਜੀ, ਉਹ ਵੀ ਦਿਖਾਉਂਦੇ ਆ ਸਾਰਾ। ਲੋ ਜੀ, ਕਹਿੰਦੇ ਹੁਣ ਅਸੀਂ ਸਾਰਿਆਂ ਨੂੰ ਦਿਖਾਉਂਦੇ ਆ ਕੱਪੜੇ ਆਪਣੀ। ਕਹਿੰਦੇ ਮੰਮੀ ਜੀ ਦਿਖਾਣੇ ਵੀ ਜ਼ਰੂਰੀ ਆ। ਹਾਂਜੀ, ਚਲੋ ਮੰਮੀ ਜੀ ਹੋਵੋ ਸ਼ੁਰੂ। ਇੱਕ ਤਾਂ ਮੰਮੀ ਨੇ ਪਾ ਵੀ ਲਈ ਆ, ਕਹਿੰਦੇ ਠੰਡ ਲੱਗਦੀ ਆ। ਇੱਕ ਆ ਮੇਰੀ ਆ ਕੱਪੜੇ, ਹੁਣ ਦੇਖੋ ਸਾਰਿਆਂ ਨੇ, ਹੋਰ ਕੱਢੋ ਮੰਮੀ ਜੀ। ਲੋ ਜੀ, ਇੱਕ ਹੋਰ ਆ ਗਏ ਕਹਿੰਦੇ। ਹਾਂਜੀ, ਲੋ ਜੀ, ਇੱਕ ਹੋਰ ਆ ਗਏ ਕਹਿੰਦੇ। ਹਾਂਜੀ, ਲੋ ਜੀ, ਇੱਕ ਹੋਰ ਆ ਗਈ। ਮੇਰੇ ਕੱਪੜੇ ਹੋ ਗਏ ਪੂਰੇ, ਹੁਣ ਮੰਮੀ ਜੀ ਦੀ ਕੋਟੀ ਆ ਗਈ ਕਹਿੰਦੇ। ਹਾਂਜੀ।
ਹਾਂਜੀ, ਇੱਕ ਆ।
ਹਾਂ, ਮੰਮੀ ਜੀ ਨੇ ਦੋ ਲਈਆਂ, ਮੈਂ ਸਾਰੀਆਂ ਲੈ ਲਈਆਂ।
ਚਲੋ ਚਾਰ ਪੰਜ ਲੈ ਲਈ।
ਹਾਂਜੀ। ਹਾਂਜੀ, ਮੰਮੀ ਨੇ ਦੋ ਲੈ ਲਈਆਂ ਹਲੇ।
ਹਜੇ ਦੋ
ਆ ਹਾਂ, ਆ ਬੂਟ ਵੀ ਦਿਖਾਓ ਮੰਮੀ ਜੀ। ਆ ਦੇਖੋ ਝੋਲਾ। ਹਾਂਜੀ, ਇਹ ਤੇ ਬੂਟ ਤੇ ਲੱਗ ਜਾਣਾ।
ਅਸੀਂ ਡੱਬੇ ਚੋਂ ਨਹੀਂ ਲਿਆਂਦੇ, ਅੱਧੇ ਕੱਢ ਕੇ ਪਾ ਲਏ।
ਹਾਂ, ਲੋ ਜੀ, ਹਾਂ, ਬੂਟ ਵੀ ਲਿਆਂਦੇ ਅਸੀਂ।
ਆਹ ਕੁੜੀ ਦੇ ਬੂਟ ਹੈ।
ਲੋ ਜੀ, ਸਾਡੇ ਹੋ ਗਏ ਸਿਆਲ ਖਤਮ ਹੋ ਜਾਣਾ।
ਹਜੇ ਮੇ ਹਜੇ ਮੇਰੀ ਸ਼ੋਪਿੰਗ ਰਹਿੰਦੀ, ਉਹ ਆਪਣੇ ਸ਼ਹਿਰ ਕਰਨੀ।
ਹਾਂਜੀ, ਹਲੇ ਮੰਮੀ ਜੀ ਦੀ ਰਹਿੰਦੀ ਆ, ਹਲੇ ਮੰਮੀ ਜੀ ਨੇ ਕਰਨੀ ਆ। ਮੇਰੀ ਹੋ ਗਈ ਪੂਰੀ, ਮੇਰਾ ਸਿਆਲ ਲੰਘ ਜਾਣਾ ਹੁਣ। ਹਾਂਜੀ।
ਹੁਣ ਇੰਨੀਆਂ ਕੋਟੀਆਂ ਹੋ ਗਈਆਂ, ਹੁਣ ਤਾਂ ਸਿਆਲ ਸੌਖਾ ਹੀ ਲੰਘਣਾ।
ਹਾਂਜੀ, ਚਲੋ ਹੁਣ ਫਿਰ ਦੇਖਦੇ ਕੀ ਕਰਦੇ ਅਸੀਂ।
ਹੂੰ।
ਤੇ ਉੱਥੇ ਵਧੀਆ, ਸਾਰੇ ਜਾਣੇ ਜਾ ਸਕਦੇ ਆ ਨਾ ਮੰਮੀ ਜੀ?
ਮਾਲ ਕਾਫੀ ਵੱਡਾ ਆ।
ਹਾਂ, ਵਧੀਆ, ਸ ਸਹੀ ਰੇਟ ਹੈ, ਨਾਲੇ ਤੁਹਾਨੂੰ ਵਧੀਆ ਲੱਗੂਗਾ, ਸਾਰੀ ਚੀਜ਼ਾਂ ਮਿਲ ਜਾਂਦੀਆਂ ਉੱਥੋਂ, ਕਰੋਕਰੀ ਹੋਵੇ ਚਾਹੇ ਘਰ ਦਾ ਸਮਾਨ, ਗੈਸ। ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ mahalvlog ਸਵਾਗਤ ਹੈ। ਅੱਜ ਅਸੀਂ ਕਿਚਨ ਤੋਂ ਸ਼ੁਰੂਆਤ ਕਰ ਲਈ ਆ। ਹਾਂਜੀ, ਕਿਉਂਕਿ ਮੰਮੀ ਜੀ ਬਣਾਉਣ ਲੱਗੇ ਆ ਪੂਣੀ, ਕੀ ਕਹਿੰਦੇ ਉਹਨੂੰ, ਰੋਟੀ ਨੂੰ ਰੋਲ ਕਰਨਾ। ਅੱਗੇ ਕਹਿੰਦੇ ਪੂਣੀ ਕਹਿੰਦੇ ਆ ਇਹਨੂੰ, ਪੂਣੀ ਬਣਾ ਕੇ ਖਿਲਾਓ।
ਪੂਣੀ।
ਰੋਟੀ ਵਿੱਚ ਮੱਖਣ ਪਾ ਕੇ, ਨੂਣ ਪਾ ਕੇ, ਮਸਾਲਾ ਪਾ ਕੇ ਉਹਨੂੰ ਗੋਲ ਕਰਕੇ ਖਾਣਾ, ਪੂਣੀ ਹੈ।
ਕਹਿੰਦੀ ਲੇਟ ਹੋ ਗਈ ਮੈਂ ਮੈਂ ਕਿਹਾ ਇੱਦੇ ਦੇ ਦੇ ਪੂਣੀ ਬਣਾ ਕੇ।
ਹਾਂ, ਮੇਰਾ ਪੇਪਰ ਹੈ, ਮੇਰਾ ਅੱਜ ਪੇਪਰ ਹੈ ਤੇ ਮੈਂ ਕਿਹਾ ਛੇਤੀ ਛੇਤੀ ਕਰੋ, ਮੈਂ ਜਾਣਾ ਆ, ਪਹੁੰਚਣਾ ਹੈ ਛੇਤੀ। ਹਾਂਜੀ, ਚਲੋ ਮੰਮੀ ਬਣਾ ਕੇ ਦਿਖਾਓ ਸਾਰਿਆਂ ਨੂੰ। ਚਲੋ ਮੰਮੀ ਜੀ ਬਣਾਓ ਇਹਦੀ ਪੂਣੀ।
ਰੋਟੀ
ਹਲੇ ਰੋਟੀ ਬਣਦੀ ਆ। ਅੱਜ ਬਣਿਆ ਚਨੇ, ਬਲੈਕ ਚਨੇ। ਲਓ ਜੀ, ਆਹ ਦੇਖੋ।
ਆ ਦਿਖਾ ਦੇ।
ਹਾਂਜੀ, ਚਲੋ ਹੁਣ ਇਹਦੀ ਪੂਣੀ ਬਣਾਓ।
ਹਟੋ।
ਮੱਖਣ ਪਾ ਦੇਣਾ ਪਹਿਲਾਂ।
ਹਾਂਜੀ, ਇੱਦਾਂ ਮੱਖਣ ਪਾ ਦੇਣਾ।
ਟਾਈਮ ਥੋੜਾ ਆ, ਕਹਿੰਦੀ ਪੂਣੀ ਬਣਾ ਕੇ ਦੇ ਦਿਓ ਮੈਨੂੰ ਫਟਾਫਟ।
ਹਾਂ। ਹਾਂਜੀ।
ਨਮਕ ਥੋੜਾ ਪਾ ਦਿਓ।
ਤੇ ਮਸਾਲਾ। ਲੋ ਜੀ, ਇੱਦਾਂ ਹੋ ਜਾਣੀ ਤਿਆਰ ਪੂਣੀ ਰੋਟੀ ਦੀ।
ਅਸੀਂ ਇੱਦੇ ਲੈ ਕੇ ਖਾ ਜੀ ਦੀ ਫਟਾਫਟ, ਦੰਦੀਆਂ ਵੱਢਦੇ ਚੱਲ ਜਾਈਦਾ ਤਾਂ।
ਹਾਂ। ਅੱਛਾ ਅੱਛਾ। ਲੋ ਜੀ, ਇਹਨੂੰ ਕਰ ਦੇਣਾ ਰੋਲ। ਓਏ ਹੁੰਦੀ ਆ ਪੂਣੀ।
ਸੌਖਾ ਤਰੀਕਾ।
ਚਲੋ ਹੁਣ ਅਸੀਂ ਖਾਂਦੇ ਆ ਦੰਦੀਆਂ ਵੱਢ ਕੇ।
ਦੰਦੀਆਂ ਵੱਢ।